ਇਹ ਸਾਡਾ ਜੀ ਉੱਨੀ ਹਜ਼ਾਰ ਦਾ ਚਲਾਨ ਭਰਿਆ ਇਹਨਾਂ ਨੇ ਸਾਡੀ ਬਰਨਾਲਾ ਯੂਨੀਅਨ ਦੀ ਗੱਡੀ ਦਾ।
ਹਾਂਜੀ ਹਾਂਜੀ,
ਮੇਰੇ ਭਰਾ ਨੇ, ਮੈਂ ਬਾਈ ਨੂੰ ਬਾਈ ਫੇਸ ਤਾਂ ਨਹੀਂ ਜਾਣਦਾ, ਇਹਦੀ ਗੱਡੀ ਦਾ ਚਲਾਨ ਭਰਿਆ।
ਚਲੋ ਜੀ, ਆਪਣੀ ਯੂਨੀਅਨ ਦੀ ਗੱਡੀ ਸੀ।
ਚਲੋ ਮੈਂ ਕਹਿੰਦਾ ਜਾਇਜ਼ ਭਰਿਆ, ਜੋ ਇਹਨਾਂ ਨੇ ਗਲਤੀਆਂ ਕੱਢੀਆਂ ਜਮਾ ਜਾਇਜ਼ ਨੇ ਜੀ।
ਬਿਲਕੁਲ ਜੀ,
ਦੋ ਗਲਤੀਆਂ ਤਾਂ ਗਲਤ ਕੱਢੀਆਂ ਨੇ, ਮਤਲਬ ਜਿਹਦਾ ਦਸ ਹਜ਼ਾਰ ਦਾ ਚਲਾਨ ਤਾਂ ਵੱਧ ਹੋਇਆ, ਮਤਲਬ ਕਾਨੂੰਨ ਉਹਦਾ ਨੌ ਹਜ਼ਾਰ ਦਾ ਚਲਾਨ ਬਣਦਾ ਸੀਗਾ, ਇਹਨਾਂ ਨੇ ਉੱਨੀ ਹਜ਼ਾਰ ਦਾ ਕੱਟਤਾ ਜੀ।
ਬਿਲਕੁਲ ਜੀ। ਹਾਂਜੀ ਬਾਈ, ਹਾਂਜੀ ਹਾਂਜੀ,
ਆ ਮੇਰੇ ਹੱਥ 'ਚ ਆ ਚਲਾਨ।
ਬਿਲਕੁਲ ਜੀ,
ਚਲੋ ਜੀ ਮੈਂ ਉੱਨੀ ਭਰਦਾ, ਮੈਂ ਆਪਦੇ ਕੋਲੋਂ ਭਰਦਾ ਐਜ ਏ ਪ੍ਰਧਾਨ ਟਰੱਕ ਯੂਨੀਅਨ ਬਰਨਾਲਾ, ਮੈਂ ਆਪਦਾ ਭਰਦਾ ਜੀ ਚਲਾਨ।
ਬਿਲਕੁਲ ਜੀ। ਹਾਂ, ਟਰੱਕ ਯੂਨੀਅਨ ਪ੍ਰਧਾਨ
ਬਿਆਲੀ ਹਜ਼ਾਰ ਦਾ ਅਸੀਂ ਆਹ ਨੋਵਾ ਦਾ ਭਰਿਆ ਜੀ, ਆਹ ਖੜੀ ਆ ਪੀ ਬੀ ਗਿਆਰਾਂ ਬੀ ਜੂ ਅਠਾਹਠ ਪੱਚੀ, ਅਸੀਂ ਬਿਆਲੀ ਹਜ਼ਾਰ ਦਾ ਕੰਮ ਇਹਦਾ ਕਰਾਇਆ ਜੀ।
ਆ ਖੜੀ ਅਠਾਹਠ ਪੱਚੀ ਆ ਗਈ ਜੀ। ਹਾਂਜੀ
ਇਦੋਂ ਪਹਿਲਾਂ ਇਹਨਾਂ ਦੇ ਆਰਟੀਓ ਦੇ ਸ਼ੀਨਾ ਸਾਹਿਬ, ਉਹਨਾਂ ਨੂੰ ਅਸੀਂ
ਹਾਂਜੀ
ਦਸ ਹਜ਼ਾਰ ਦਾ ਮਹਿਲ ਕਲਾਂ ਵੀ ਹੋਇਆ ਸੀ।
ਦੋ ਪੇਟੀਆਂ ਭੇਜੀਆਂ ਸੁਭਾਸ਼ ਲੀਗਲ ਦੀਆਂ, ਉਹਨਾਂ ਨੇ ਸਾਥੋਂ ਮੰਗੀਆਂ।
ਹਾਂਜੀ,
ਦੀਪੇ ਨੂੰ ਫੋਨ ਲਾਇਆ ਨਹੀਂ ਹੈਗਾ ਯਾਰ।
ਉਹ ਸਾਡਾ ਇੱਕ ਮੇ- ਮੇਰੇ ਮੂੰਹ ਚੋਂ ਗਲਤ ਸ਼ਬਦ ਨਿਕਲ ਗਿਆ
ਆਉਂਦਾ
ਨਹੀਂ ਗਲਤ ਨਹੀਂ।
ਸੀਗਾ, ਸਾਡੇ ਇੱਕ ਮੈਂਬਰ ਆ ਜੀ,
ਹਾਂਜੀ, ਰਾਜੂ।
ਮੈਂ ਨਹੀਂ ਨਾਂ ਨਹੀਂ ਲੈਂਦਾ ਜੀ,
ਹਾਂਜੀ ਹਾਂਜੀ
ਨਾ ਨਾ ਬਾਈ ਨਾ ਲਵਾਂਗੇ।
ਉਹਨੇ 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 ਜੀ ਇੱਕ ਸਾਡੇ ਦੋ ਪੇਟੀਆਂ ਸਾਨੂੰ ਖਰਚਾ ਪਾ ਕੇ ਟਰੱਕ ਯੂਨੀਅਨ ਬਰਨਾਲਾ ਨੂੰ,
ਹੋਰ ਵੀ ਗਏ ਇੱਕ ਹੋਰ।
ਹਾਂਜੀ
ਉਹਨੇ ਦੋ ਸੁਭਾਸ਼ ਲੀਗਲ ਦੀਆਂ ਪੇਟੀਆਂ ਭੇਜਤੀਆਂ ਇਹਨਾਂ ਨੂੰ।
ਹਾਂਜੀ,
ਹਾਂ,
ਕੀ ਇਹ ਸਾਡੇ ਨੌਕਰ ਨੇ ਜਾਂ ਅਸੀਂ ਇਹਨਾਂ ਦੇ ਨੌਕਰ ਹਾਂ?
ਗੌਰਵ ਬਣਾ
ਸਾਡੀ ਗਲਤੀ ਆ, ਅਸੀਂ ਭਰਨ ਨੂੰ ਤਿਆਰ ਆ, ਉੱਨੀ ਹਜ਼ਾਰ ਅਸੀਂ ਭਰਾਂਗੇ, ਮੈਂ ਆਪਦੇ ਕੋਲੋਂ ਭਰੂ, ਮੈਂ ਟਰੱਕ ਵਾਲੇ ਨੂੰ ਵੀ ਨਹੀਂ ਪਾਉਂਦਾ, ਸਾਡਾ
ਸਾਡਾ ਤੇਈ ਹਜ਼ਾਰ ਦੇ ਦੇਣ ਵਾਧਾ।
ਯਾਰ ਆਪਣਾ ਪ੍ਰਧਾਨ ਜਦੋਂ ਇਹ ਹੈਗਾ ਬਾਈ ਹਰਦੀਪ ਹੈਗਾ।
ਬਾਕੀ ਦੇ ਦੇਣ।
ਸਾਡਾ ਪ੍ਰਧਾਨ ਸਾਡੇ ਨਾਲ ਆ।
ਜਦੋਂ ਮੈਂ ਜਾਂਦਾ ਇਹਨਾਂ ਨੂੰ ਕੋਈ ਵੰਗਾਰ ਦੀ ਲੋੜ ਆ ਮੈਨੂੰ ਫੋਨ ਕਰਨਾ, ਮੈਂ ਦੇਊਂਗਾ।
ਬਿਲਕੁਲ ਜੀ,
ਜੇ ਜਿਹੇ ਜਿਹੇ ਸਾਡਾ ਮਾਨਤਾਨ ਕਰਨਗੇ ਉਹ ਜਿਹਾ ਮੈਂ ਕਰੂੰ।
ਅਸੀਂ ਕਰਾਂਗੇ ਬਿਲਕੁਲ।
ਮੈਂ ਜੀ ਇਹਨਾਂ ਨੂੰ ਫੋਨ ਕਰਿਆ ਕਿ ਸਾਡੀ ਭਾਈ ਯੂਨੀਅਨ ਦੀ ਗੱਡੀ ਹੈ, ਇਹਨਾਂ ਨੂੰ ਛੱਡਣਾ ਚਾਹੀਦਾ ਵੀ ਤੁਹਾਡਾ ਇਹਨਾਂ ਨਾ ਉਹ ਕਰੋ।
ਹਾਂਜੀ
ਇਹਨੇ ਜੀ ਇਹ ਕਰਿਆ, ਮੈਂ ਬਿਲਕੁਲ ਜਾਇਜ਼ ਚਲਾਨ ਕੱਟ ਦਿਓ। ਮੈਂ ਆ ਗਿਆ ਤੁਹਾਡੇ ਕੋਲੇ ਪੰਜਾਂ ਮਿੰਟਾਂ 'ਚ।
ਹਾਂਜੀ
ਮੈਂ ਉਦੋਂ ਸੱਤਾਂ ਮਿੰਟਾਂ ਦੇ ਵਿੱਚ ਮੈਂ ਇਹਨਾਂ ਕੋਲੇ ਆ ਗਿਆ। ਮੇਰੇ ਮੇਰੇ ਵੱਡੇ ਸਤਿਕਾਰਯੋਗ ਨੇ ਸਾਡੇ ਮਾਮਾ ਜੀ ਨੇ ਹਰਜੀਤ ਜੀ, ਇਹ ਆ ਗਏ, ਮੈਂ- ਇਹਨਾਂ ਦੇ ਰਿਸ਼ਤੇਦਾਰਾਂ ਦੀ ਗੱਡੀ ਆ, ਮੈਂ ਆ ਗਿਆ ਜੀ ਇਹਨਾਂ ਕੋਲੇ, ਬੜਾ ਜਾਇਜ਼ ਚਲਾਨ ਕੱਟਤਾ।
ਹਾਂਜੀ, ਮਾਮਾ ਜੀ ਮਿਲੇ ਆ। ਹਾਂ ਹਾਂ, ਬਿਲਕੁਲ ਬਿਲਕੁਲ ਆਉਣਾ।
ਚਲੋ ਚਾਹੇ ਦਸ ਹਜ਼ਾਰ ਦਾ ਵੱਧ ਕੱਟ ਦੋ, ਵੱਡ ਗੱਲ ਹੈ, ਮੈਂ ਕਾਨੂੰਨ ਨੌ ਹਜ਼ਾਰ ਦਾ ਬਣਦਾ ਸੀ ਇਹ, ਪਰ ਅਸੀਂ ਉੱਨੀ ਹਜ਼ਾਰ ਦਾ ਹੀ ਭਰਨ ਨੂੰ ਤਿਆਰ ਆ ਜੀ।
ਹਾਂਜੀ ਹਾਂਜੀ,
ਮੈਂ ਆਪਦੇ ਕੋਲ ਭਰਨ ਲੱਗਿਆ, ਮੈਂ ਤੜਕੀ ਭਰਦਾ, ਮੈਥੋਂ ਹੁਣੇ ਲੈ ਲੈਣਾ, ਮੈਂ ਹੁਣੇ ਦੇਣ ਨੂੰ ਤਿਆਰ ਆ।
ਬਿਲਕੁਲ ਜੀ, ਬਿਲਕੁਲ ਜੀ,
ਪਰ ਉਹ ਬਿਆਲੀ ਹਜ਼ਾਰ ਤਾਂ ਉਹ ਸਾਡਾ ਜਿਹੜਾ ਉਹ ਤੇ ਲਵਾਇਆ, ਉਹ ਸਾਹਮਣੇ ਖੜੀ ਆ ਨੋਵਾ, ਇਹਦਾ ਭਰਾਉਣ ਜੀ।
ਤੇਈ ਹਜ਼ਾਰ ਦਾ ਸਾਡਾ ਅੱਜ ਵਾਧਾ।
ਦੋ ਪੇਟੀਆਂ ਨੇ ਸਾਡੀ ਯੂਨੀਅਨ ਤੋਂ ਲੈਤੀਆਂ ਨੇ, ਦੋ ਪੇਟੀਆਂ ਸਭ ਤੋਂ ਸਵਾਸ ਲੀਗਲ ਦੀਆਂ ਲੈਤੀਆਂ ਨੇ ਜੀ।
ਸਾਡੇ ਖਰਚੇ ਚ ਪਾਈਆਂ ਵੀ ਆ ਬਾਈ।
ਬਿਲਕੁਲ ਜੀ।
ਹਾਂ, ਨਾ ਨਾ ਬਣਾਈ ਜਾਂਦੇ, ਉਹ ਬਾਈ ਦੀ ਵੀ ਬਣਾ ਲਾ, ਉਹ ਵੀ ਵੀਡੀਓ ਬਣਾਈ ਜਾਂਦਾ ਬਾਈ।
ਕੀ ਉਹ ਮੋੜਦੀਆਂ ਨਹੀਂ ਚਾਹੀਦੀਆਂ?
ਆ ਬਾਈ ਜੀ ਵੀਡੀਓ ਬਣਾ, ਆਰਟੀ ਸਾਹਿਬ ਦਾ ਬੰਦਾ ਵੀਡੀਓ ਬਣਾ
ਆ ਲਓ, ਆਰਟੀਓ ਕਿੱਥੇ ਤੁਹਾਡਾ?
ਸਾਡੇ ਚਲਾਨ ਜਾਇਜ਼ ਕਰੋ,
ਆਰਟੀ ਸਾਹਿਬ ਦੀ ਬਣਾ।
ਆਰਟੀਓ ਸਾਹਿਬ ਸਾਹਮਣੇ ਆਓ ਮਾੜਾ ਜਿਹਾ।
ਕੋਈ ਨਹੀਂ ਅਸੀਂ ਭਰਾਂਗੇ,
ਜੋ ਟਰੱਕ ਆਪਰੇਟਰ ਯੂਨੀਅਨ ਦੇ
ਬਿਲਕੁਲ ਭਰਾਂਗੇ ਜੀ,
ਜਮਾ ਜਾਇਜ਼ ਨੇ ਚਲਾਨ।
ਸਾਰਾ ਬਗਾੜ ਦਿੰਦੇ ਆ, ਸਭ ਕੁਝ ਕਰਦੇ ਆ।
ਬਿਲਕੁਲ ਜੀ।
ਬੇਸ਼ੱਕ ਸਾਨੂੰ ਵੀ ਪਤਾ ਇਹ ਦਸ ਦਸ ਹਜ਼ਾਰ ਤੇ ਵੱਧ ਨੇ, ਪਰ ਅਸੀਂ ਇਹਨਾਂ ਨੂੰ ਵੀ ਜਾਇਜ਼ ਮੰਨਦੇ ਆ, ਜਾਇਜ਼ ਮੰਨਦੇ ਆ।
ਸਾਨੂੰ ਇਨਸਾਫ ਚਾਹੀਦਾ ਜੀ, ਬਸ ਬਸ ਸਾਨੂੰ ਇਨਸਾਫ, ਸਾਨੂੰ ਇਨਸਾਫ ਚਾਹੀਦਾ ਜੀ।
ਭਰੋ ਕੱਟੋ ਸਾਡੇ ਚਲਾਨ, ਪਰ ਸਾਡੇ ਇਹ ਥੋੜਾ ਵੀ ਸਾਨੂੰ ਯੂਨੀਅਨ ਚ ਵੀ ਲਓ ਤੇ ਇਹ ਚ ਵੀ ਲਓ।
ਯਾਰ ਯੂਨੀਅਨ ਦੀ ਗੱਡੀ ਦਾ ਚਲਾਨ ਕੱਟਦਾ। ਬਿਆਲੀ ਹਜ਼ਾਰ ਆ ਨੋਵਾ ਤੇ ਲਵਾਇਆ।